ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਅੱਜ ਉਹਦੇ ਬਚਤ ਭਵਨ ਲੁਧਿਆਣਾ ਵਿਖੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਸਾਡੇ ਪਰਮ ਸਤਿਕਾਰਯੋਗ ਐ ਐਮਐਲਏ ਸਾਹਿਬਾਨ ਅ ਅਸ਼ੋਕ ਪਰਾਸ਼ਰ ਪੱਪੀ ਜੀ ਕੁਲਵੰਤ ਸਿੰਘ ਸਿੱਧੂ ਜੀ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਮਦਨ ਲਾਲ ਬੱਗਾ ਜੀ ਤੇ ਗਰੇਵਾਲ ਸਾਹਿਬ ਸਾਡੇ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਜ਼ਿਲ੍ਹਾ ਪ੍ਰਧਾਨ ਛਰਨਪਾਲ ਮੱਕੜ ਜੀ ਸਾਰੇ ਜਣੇ ਖੜੇ ਨੇ ਔਰ ਅੱਜ ਦੀ ਜੋ ਇਹ ਮੀਟਿੰਗ ਕੀਤੀ ਗਈ ਹੈ ਉਹ ਜਿਹੜੀ ਆਗਾਮੀ ਆਉਣ ਵਾਲੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਸੀ ਕਿਉਂਕਿ ਸਰਕਾਰ ਦਾ ਸਭ ਤੋਂ ਵੱਡਾ ਮੋਟਿਵ ਹੈ ਜੋ ਆਮ ਆਦਮੀ ਪਾਰਟੀ ਗਵਰਨਮੈਂਟ ਦਾ ਇੱਕੋ ਹੀ ਮੋਟਿਵ ਹੈ ਕਿ ਗੁੱਡ ਗਵਰਨੈਂਸ ਦੇਣਾ ਸ਼ਹਿਰ ਨੂੰ ਨੀਟ ਐਂਡ ਕਲੀਨ ਰੱਖਣਾ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕੋਈ ਵੀ ਕਿਸੇ ਕਿਸਮ ਦੀ ਚਾਹੇ ਕੋਈ ਟ੍ਰੈਫਿਕ ਦੀ ਸਮੱਸਿਆ ਹੋਵੇ ਚਾਹੇ ਕਲੀਨਲੀਨੈਸ ਦੀ ਗੱਲ ਕਰੀਏ ਜਾਂ ਜਿਹੜੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਸਾਰੀਆਂ ਚੀਜ਼ਾਂ ਦੇ ਵਿੱਚ ਪੰਜਾਬ ਨੂੰ ਬੜਾ ਸਿਕਿਓਰ ਐਂਡ ਸੇਫ ਰੱਖਣਾ ਸੋ ਉਹਦੇ ਸੰਬੰਧ ਵਿੱਚ ਕਿਉਂਕਿ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਆ ਤੁਹਾਨੂੰ ਜਿਵੇਂ ਜਾਣਦੇ ਹੋ ਤਾਂ ਸਾਰੇ ਆਫੀਸਰ ਸਾਹਿਬਾਨ ਤੋਂ ਰਿਵਿਊ ਲੱਤਾ ਗਿਆ ਔਰ ਬੜੀ ਸੁਖਾਮੇ ਮਾਹੌਲ ਚ ਬੜੀ ਪੋਜ਼ਿਟਿਵ ਐਟੀਟਿਊਡ ਦੇ ਵਿੱਚ ਅੱਜ ਦੀ ਇਹ ਮੀਟਿੰਗ ਹੋਈ ਆ ਔਰ ਬੜੀ ਆਸ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਚ ਲੁਧਿਆਣੇ ਚ ਤੁਹਾਨੂੰ ਕਾਫੀ ਕੁਝ ਵਧੀਆ ਦੇਖਣ ਨੂੰ ਮਿਲੇਗਾ ਆ ਸਰ ਬਰੋਦੀ ਲਗਾਤਾਰ ਸਵਾਲ ਜੁਕਰ ਰਹੇ ਨੇ ਜਦੋਂ ਕੋਈ ਕਾਰਪੋਰੇਸ਼ਨ ਚੋਣਾਂ ਦੀ ਗੱਲ ਕੀਤੀ ਕਹਿੰਦੇ ਮਾਨਯੋਗ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਵੀ ਜਿਹੜੀਆਂ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ ਨੇ ਕਹਿੰਦੇ ਸਰਕਾਰ ਦੀ ਪਿਆਰੀ ਨਹੀਂ 100% ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਸੀਂ ਕੋਈ ਹਾਈ ਕੋਰਟ ਦੇ ਕਿਸੇ ਵੀ ਹੁਕਮ ਦੀ ਉਲੰਘਣਾ ਨਹੀਂ ਕੀਤੀ ਔਰ ਹਾਈ ਕੋਰਟ ਦੇ ਨਿਯਮਾਂ ਦੇ ਵਿੱਚ ਰਹਿ ਕੇ ਜੋ ਉਹਨਾਂ ਨੇ ਸਾਨੂੰ ਆਦੇਸ਼ ਜਾਰੀ ਕੀਤੇ ਨੇ ਉਹਨਾਂ ਦੇ ਵਿੱਚ ਰਹਿੰਦੇ ਰਹਿੰਦੇ ਅਸੀਂ ਇਹ ਜਿਹੜੀਆਂ ਚੋਣਾਂ ਨੇ ਇਹ ਕਰਵਾ ਦੇਵਾਂਗੇ ਔਰ ਸਰਕਾਰ ਇਸ ਲਈ ਬਿਲਕੁਲ ਐਨ ਮੁਸਤਦੀਨਾ ਲੱਗੀ ਹੋਈ ਹੈ ਸਰਕਾਰ ਦੀ ਅਕੋਰਡਿੰਗ ਹੋਊਗੀ ਕਿ ਪੁਰਾਣੀ ਵਾੜੂ ਦੀ ਦੇਖੋ ਗੱਲ ਇਹ ਹੈ ਇਹ ਸਾਰਾ ਜਿਹੜਾ ਮੈਟਰ ਹੈ ਇਹ ਮੈਟਰ ਜਿਹੜਾ ਹੈ ਇਹ ਸਾਡੇ ਜਿਹੜੇ ਕਮਿਸ਼ਨਰ ਨੇ ਡਿਪਟੀ ਕਮਿਸ਼ਨਰ ਉਹਨਾਂ ਦੇ ਨਾਲ ਰਿਲੇਟਡ ਤੁਸੀਂ ਉਹਨਾਂ ਤੋਂ ਇਸ ਗੱਲ ਦੇ ਬਾਰੇ ਵਿੱਚ ਜਾਣਕਾਰੀ ਲੈ ਸਕਦੇ ਹੋ ਪਰ ਜਿੱਥੇ ਤੱਕ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਇਲੈਕਸ਼ਨ ਹੋ ਰਹੀ ਹੈ ਉਹ ਸਾਰੀ ਦੀ ਸਾਰੀ ਇਲੈਕਸ਼ਨ ਬੜੀ ਟਰੂ ਐਂਡ ਫੇਅਰ ਤਰੀਕੇ ਨਾਲ ਕਰਵਾਉਗਾ ਸਰ ਅਨਾਉਂਸਮੈਂਟ ਦਾ ਤੱਕ ਹੋਏਗੀ ਇਹਦੇ ਬਾਰੇ ਵਿੱਚ ਹਲੇ ਮੈਂ ਕੁਝ ਨਹੀਂ ਦੱਸ ਸਕਦਾ ਕਿਉਂਕਿ ਇਹ ਇਲੈਕਸ਼ਨ ਕਮਿਸ਼ਨ ਹੈ ਜਿਹੜਾ ਉਹਨੇ ਇਹਦੇ ਬਾਰੇ ਵਿੱਚ ਆਪਣੇ ਬਿਆਨ ਬਿਆਨਾਂ ਨੂੰ ਲੈ ਕੇ ਹਰਿਆਣਾ ਸਰਕਾਰ ਸੱਤਾ ਇੱਕ ਤੋਂ ਪਿੰਟ ਤਾਰਾ ਕਹਿੰਦੇ ਅੱਜ ਕੋਈ ਗੱਲ ਨਹੀਂ ਕਰ ਰਹੇ ਅਸੀਂ ਤੁਹਾਡੀ ਕੀ ਕਿਸਾਨ ਸਾਡੇ ਭਰਾ ਨੇ ਸਭ ਤੋਂ ਵੱਡੀ ਗੱਲ ਹੈ ਕਿਸਾਨਾਂ ਦੇ ਸਿਰ ਤੇ ਹੀ ਅਸੀਂ ਸਾਰੇ ਨੇ ਅੰਨ ਖਾਣੇ ਆ ਰੋਟੀ ਖਾਣੇ ਮੈਨੂੰ ਇੱਕ ਨਹੀਂ ਸਮਝ ਆਉਂਦਾ ਕਿ ਕੇਂਦਰ ਸਰਕਾਰ ਦਾ ਇਹ ਜੋ ਰਵਈਆ ਕਿਸਾਨਾਂ ਦੇ ਪ੍ਰਤੀ বিজেপি ਸਰਕਾਰ ਦਾ ਜੋ ਰਵਈਆ ਕਿਸਾਨਾਂ ਪ੍ਰਤੀ ਕਦੇ ਤਾਂ ਉਹਨਾਂ ਨੂੰ ਕਹਿੰਦੇ ਨੇ ਸਾਡੇ ਕਿਸਾਨ ਭਰਾਵਾਂ ਨੂੰ ਕਦੇ ਤਾਂ ਇਹ ਕਹਿੰਦੇ ਨੇ ਕਿ ਤੁਸੀਂ ਕਾਰਾਂ ਤੇ ਟਰੈਕਟਰਾਂ ਚ ਨਹੀਂ ਆਣਾ ਤੁਸੀਂ ਬੱਸਾਂ ਰਹੀਂ ਆ ਚੱਕਦੇ ਹੋ ਜਾਂ ਪਬਲਿਕ ਟਰਾਂਸਪੋਰਟ ਰਹੀਂ ਆ ਸਕਦੇ ਹੋ ਤੇ ਜਦੋਂ ਉਹਨਾਂ ਨੇ ਇਹ ਫੈਸਲਾ ਕਰ ਲਿਆ ਠੀਕ ਆ ਅਸੀਂ ਕਾਰਾਂ ਤੇ ਟਰੈਕਟਰਾਂ ਤੇ ਨਹੀਂ ਆ ਸਕਦੇ ਇਟਸ ਓਕੇ ਤਾਂ ਅਸੀਂ ਪੈਦਲ ਤਾਂ ਆ ਸਕਦੇ ਹੁਣ ਇਹਨਾਂ ਨੂੰ ਇਹ ਚਿੰਤਾ ਪੈ ਗਈ ਕਿ ਪੈਦਲ ਵੀ ਕਿਉਂ ਆਣ ਹੁਣ ਹਰਿਆਣੇ ਦੇ ਵਿੱਚ ਧਾਰਾ ਲਾਤੀ 144 ਕੇ ਜੇ ਚਾਰ ਬੰਦਿਆਂ ਤੋਂ ਵੱਧ ਇਕੱਠੇ ਹੋਵੋਗੇ ਤਾਂ ਅਸੀਂ ਤੁਹਾਨੂੰ ਅਰੈਸਟ ਕਰਾਂਗੇ ਸੋ ਇਹ ਜਿਹੜੀਆਂ ਗੱਲਾਂ ਨੇ ਇਹ ਜਾਣਬੁੱਝ ਕੇ ਨਾ ਸਿਰਫ ਪੂਰੇ ਪੰਜਾਬ ਦੇ ਬਲਕਿ ਮੈਂ ਇਹ ਕਹਿੰਦਾ ਪੂਰੇ ਭਾਰਤ ਦੇ ਕਿਸਾਨ ਨੂੰ ਪਰੇਸ਼ਾਨ ਕਰਨ ਦੇ ਹੀ ਤਰੀਕੇ ਨੇ ਭਾਜਪਾ ਆਪਣੇ ਜੋ ਉਹਦੇ ਜਵਾਨ ਹੈ ਉਹਦੀ ਉਹ ਆਪਣੀ ਜਵਾਨ ਤੋਂ ਮੁੱਕੜਦੀ ਨਜ਼ਰ ਆ ਰਹੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਉਹਦੀ ਜੋ ਇੰਟੈਂਸ਼ਨ ਹੈ ਕਿਸਾਨੀ ਪ੍ਰਤੀ ਤੇ ਕਿਸਾਨਾਂ ਪ੍ਰਤੀ ਉਹਨਾਂ ਦੀ ਕੋਈ ਵਧੀਆ ਇੰਟੈਂਸ਼ਨ ਨਹੀਂ ਨਜ਼ਰ ਆ। ਸਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਭਾਰਤ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ ਕਿ ਉੱਥੇ ਜਾਣ ਦੇ ਲਈ ਜਿਹੜੇ ਆ ਦੋ ਬੰਦੇ ਚਾਰ ਬੰਦੇ ਇਕੱਠੇ ਨਹੀਂ ਹੋ ਸਕਦੇ ਜਾਣ ਨਹੀਂ ਚੱਲਦੇ। ਦੇਖੋ ਇੱਕ ਜਮਹੂਰੀਅਤ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਅਸੀਂ ਪਹਿਲੀ ਵਾਰ ਆਪਣੀ ਜ਼ਿੰਦਗੀ ਤੇ ਦੇਖ ਰਹੇ ਹਾਂ। ਕਿ ਦੋ ਇੱਕ ਨੈਸ਼ਨਲ ਹਾਈਵੇ 1 ਜਿਹੜੀ ਕਿ ਕਿਸੇ ਜ਼ਮਾਨੇ ਦੇ ਵਿੱਚ ਸਭ ਤੋਂ ਵੱਡੀ ਭਾਰਤ ਦੀ ਸੜਕ ਮੰਨੀ ਜਾਂਦੀ ਸੀ ਰੋਡ ਮੰਨੀ ਜਾਂਦੀ ਸੀ ਇੱਕ ਸੂਬੇ ਤੋਂ ਦੂਏ ਸੂਬੇ ਦੇ ਵਿੱਚ ਜਾਣ ਲਈ ਸਾਨੂੰ ਲਿੰਕ ਰੋਡਾਂ ਦਾ ਇਸਤੇਮਾਲ ਕਰਨਾ ਪਵੇ ਇੱਕ ਸਾਲ ਤੋਂ ਸਾਡਾ ਮੇਨ ਬੈਰੀਅਰ ਮੇਨ ਜਿਹੜਾ ਦੋ ਸੂਬਿਆਂ ਦਾ ਬੈਰੀਅਰ ਬੰਦ ਹੋਇਆ ਹੋਵੇ ਤੇ ਕੇਂਦਰ ਸਰਕਾਰ ਗੱਲ ਸੁਣਨ ਦੀ بجائے ਇਸ ਚੀਜ਼ ਨੂੰ ਐਦਾਂ ਲੈ ਰਹੀ ਹੋਵੇ ਜਿਵੇਂ ਉਹਦੇ ਕੋਈ ਕੰਨ ਤੇ ਜੂਨ ਹੀ ਸਰ ਕਰੀ ਹੋਵੇ ਇਹ ਇਸ ਤਰ੍ਹਾਂ ਦਾ ਰਵਈਆ ਜਿਹੜਾ ਹੈ ਇਹ ਤਾਨਾਸ਼ਾਹੀ ਹੈ ਡਿਕਟਟਰ ਡਿਕਟੇਟਰਲ ਇਹ ਰਵਈਆ ਜਿਹੜਾ ਕਿ ਇਹ ਇਸ ਮਤਲਬ ਕਿ ਦੇਸ਼ ਦੀ ਜੋ ਅਜ਼ਮਤ ਹੈ ਇਸ ਦੇਸ਼ ਦੀ ਅਜ਼ਮਤ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀ ਸਰ ਪਹਿਲਾਂ 11 ਤੋਂ ਜਿਹੜੀ ਗਰੰਟੀ ਦਿੱਤੀ ਗਈ ਸੀ ਲੱਗਦਾ ਵੀ ਉਹ ਜਲਦ ਅਨਾਉਂਸਮੈਂਟ ਹਾਂਜੀ ਹਾਂਜੀ ਜਲਦੀ ਸਾਡੇ ਅਸੀਂ ਜੋ-ਜੋ ਵਾਅਦੇ ਕੀਤੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇੱਕੋ ਹੀ ਖੂਬੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ-ਜੋ ਵਾਅਦੇ ਕਰਦੀ ਹੈ ਅਸੀਂ ਆਪਣੀ ਵਿਦਨ ਟਾਈਮਲਾਈਨ ਨੂੰ ਸਾਰੇ ਪੂਰੇ ਕਰਾਂਗੇ ਸਰਕਾਰ ਦੇ ਕੋਆ ਕਮੇਟੀ ਮੀਟਿੰਗ ਹੈ ਲਗਾਤਾਰ ਸੁਹਾ ਚੋਕਰੇ ਲੈਂਡ ਆਰਡਰ ਲਾ ਕੇ ਪਟਵਾਰ ਦੇਖੋ ਮੈਂ ਅਕਾਲੀ ਦਲ ਬਾਰੇ ਕੁਝ ਨਹੀਂ ਕਹਿਣਾ ਇਹਦੇ ਬਾਰੇ ਵਿੱਚ ਸਾਡੇ ਜੋ ਹਾਈ ਕਮਾਂਡ ਹੈ ਮੁੱਖ ਮੰਤਰੀ ਸਾਹਿਬ ਉਹ ਜ਼ਿਆਦਾ ਤੁਹਾਨੂੰ ਇਹਦੇ ਬਾਰੇ ਵਿੱਚ ਬਰੀਫ ਕਰਨਗੇ ਸਰ ਬੋਡੇ ਦਰਿਆ ਨੂੰ ਲੈ ਕੇ ਪਿੱਛੇ ਦਾ ਨ ਵੀ ਜਿਹੜਾ ਇੱਕ ਤਾਨਾ ਬਰਦਾਸ਼ਤ ਲੁਧਿਆਣਾ ਦੇ ਵਿੱਚ ਪਿਆ ਕਿਤੇ ਨਾ ਕਿਤੇ ਵੱਡਾ ਮਸਲਾ ਲੁਧਿਆਣਾ ਦਾ ਕਿਦਾਂ ਨਹੀਂ ਸੋਚਦੇ ਜਿਹੜਾ ਸਾਡਾ ਮਾਣ ਹੈ ਆਪਣੇ ਐਮਐਲਏ ਸਰਦਾਰ ਜੀ ਜਿਉਂ ਕਿ ਰੱਦੀ ਕਹਿੰਦੇ ਆ ਵੀ ਕਈਆਂ ਦੇ ਜਿਹੜਾ ਹਲਕੇ ਦੇ ਵਿੱਚੋਂ ਹੋ ਕੇ ਗੁੰਜਦਾ ਹੈ ਜੀ ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਪਿਛਲੇ 40 ਸਾਲ ਤੋਂ ਬੁੱਢੇ ਦਰਿਆ ਦਾ ਮਸਲਾ ਚੱਲਦਾ ਆ ਰਿਹਾ ਸੀ ਇਹ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸੰਜੀਦਗੀ ਦੇ ਨਾਲ ਇਸ ਮਸਲੇ ਨੂੰ ਨਜਿੱਠਣ ਲਈ ਪੂਰੀ ਤਤਪਰ ਹੋ ਕੇ ਲੱਗੀ ਹੋਈ ਹੈ ਅਸੀਂ ਨੈਬਿਊਲਾ ਕੰਪਨੀ ਨੂੰ ਬੁੱਢੇ ਦਾਲੇ ਦਰਿਆ ਦੇ ਨਾਲੇ ਦੀ ਜਿਹੜੀ ਇਹ ਦਰਿਆ ਦੀ ਇਹਦੀ ਸਫਾਈ ਦੇ ਲਈ ਇਹਦੇ ਲਈ ਅਸੀਂ ਉਹਨਾਂ ਨੂੰ ਕੰਮ ਤਿੰਨ ਫੇਸਸ ਚ ਆਲਰੇਡੀ ਦੇ ਚੁੱਕੇ ਆਂ ਅਸੀਂ ਇਹਦੇ ਬਿਨਸਪਤ ਜਿਹੜੀ ਜਿਹੜੀ ਇੰਡਸਟਰੀ ਐ ਅਸੀਂ ਉਹ ਇੰਡਸਟਰੀ ਦੀ ਵੀ ਮੋਨੀਟਰਿੰਗ ਕਰ ਰਹੇ ਆਂ ਕਿ ਜਿਹੜੀ ਇੰਡਸਟਰੀ ਬਿਲਕੁਲ ਠੀਕ ਐ ਜਿਹੜੀ ਪੋਲਿਊਸ਼ਨ ਦੇ ਸਾਰੇ ਨੋਰਮਸ ਨੂੰ ਮੀਟ ਕਰਦੀ ਐ ਉਹ ਇੰਡਸਟਰੀ ਨੂੰ ਬਿਲਕੁਲ ਕਿਸੇ ਕਿਸਮ ਦਾ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ ਪਰ ਜਿਹੜੇ ਕੋਈ ਇੰਡਸਟਰੀਅਲਿਸਟ ਫੇਰ ਵੀ ਜਾਨੀ ਕਿ ਆਪਣੀ ਕੋਈ ਕਿਸੇ ਚੀਜ਼ ਨੂੰ ਬਰੀਜ ਕਰਦੇ ਨੇ ਆ ਜਾਂ ਉਹ ਪ੍ਰੋਪਰ ਇਹਨੂੰ ਮਤਲਬ ਕਿ ਨਹੀਂ ਆਬਾਈਡ ਕਰਦੇ ਪੋਲਿਊਸ਼ਨ ਦੇ ਨੋਰਮਸ ਨੂੰ ਅਸੀਂ ਉਹਨਾਂ ਤੇ ਵੀ ਚੈੱਕ ਐਂਡ ਬੈਲੈਂਸਸ ਰੱਖਾਂਗੇ ਆਉਣ ਵਾਲੇ ਸਮੇਂ 'ਚ ਬੁੱਢੇ ਦਰਿਆ ਦਾ ਜਿਹੜਾ ਮਸਲਾ ਹੈ ਉਹ ਸਾਡਾ ਲਈ ਹੱਲ ਕਰ ਦੋਗੇ ਸਰ ਬੁੱਢੇ ਨਾਲੇ ਮਸਲੇ ਤੇ ਵਿਧਾਇਕੀ ਕਿੰਨੇ ਕਿਸੇ ਨਾਰਾਜ਼ ਨਜ਼ਰ ਆ ਰਹੇ ਨੇ ਕਈ ਮਿੱਟੀਆਂ ਦੇ ਵਿੱਚ ਉਹ ਨਹੀਂ ਨਜ਼ਰ ਆ ਰਹੇ ਚਾਹੇ ਸੀਐਮ ਸਾਹਿਬ ਦਾ ਆਣਾ ਹੋਵੇ ਸਾਡੇ ਕੋਈ ਵੀ ਵਿਧਾਇਕ ਸਾਹਿਬ ਸਾਡੇ ਨਾਲ 1% ਵੀ ਕੋਈ ਨਾਰਾਜ਼ ਨਹੀਂ ਹੈਗੇ ਕਿਸੇ ਕਿਸਮ ਦੀ ਕੋਈ ਨਾਰਾਜ਼ਗੀ ਨਹੀਂ ਸੋ ਇਸ ਕਰਕੇ ਇਹ ਬਿਲਕੁਲ ਗੱਲ ਬੇਬੁਨਿਆਦ ਹੈ ਸਾਡੇ ਸਾਰੇ ਵਿਧਾਇਕ ਸਾਹਿਬ ਦਾ ਆਪਸੀ ਏਕਾ ਆਪਸੀ ਇਤਫਾਕ ਹੈ ਪਿਆਰੇ ਸਰ ਪੰਚਾਇਤੀ ਚੋਣਾਂ ਚ ਮੱਡੀ ਜਿੱਤ ਕੇ ਪ੍ਰਾਪਤ ਹੋਈ ਸੀ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਕਿੰਨਾ ਆਮ ਆਦਮੀ ਪਾਰਟੀ 95 ਦੀਆਂ 95 ਸੀਟਾਂ ਜੋ ਕੇ ਲੁਧਿਆਣਾ ਕਾਰਪੋਰੇਸ਼ਨ ਦੀਆਂ ਸੀਟਾਂ ਨੇ ਇਹ ਜਿੱਤ ਕੇ ਸਾਡੇ ਐਮਐਲਏ ਸਾਹਿਬ ਬੈਠੇ ਨੇ ਇਹ ਅਸੀਂ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਝੋਲੀ ਪਾਵਾਂਗੇ